ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਆਉਂਦਾ ਹੈਗਾ, ਉਹਦੇ ਨਾਲ ਹੀ ਅਸੀਂ ਸਾਰੇ ਸਿਸਟਮ ਨੂੰ ਫੀਡ ਕਰਦੇ ਹਾਂ। ਕਾਫੀ ਸਾਰੇ ਵਾਟਰ ਕੋਰਸ ਪਿਛਲੇ ਦੋ ਸਾਲਾਂ 'ਚ ਅਸੀਂ ਰਿਸਟੋਰ ਕਰਵਾਏ ਸੀਗੇ ਅਤੇ ਇਸ ਸਾਲ ਵੀ ਅਸੀਂ ਕਾਫੀ ਸਾਰਾ ਪਾਣੀ ਛੱਡਿਆ ਹੈਗਾ। ਨਹਿਰਾਂ ਤਕਰੀਬਨ ਸਾਡੀਆਂ ਫੁੱਲ ਕਪੈਸਿਟੀ ਚੱਲੀਆਂ ਨੇ, ਸਾਰੀਆਂ ਟੇਲਾਂ 'ਤੇ ਸਾਡੀਆਂ ਸਾਡਾ ਪਾਣੀ ਜਾ ਰਿਹਾ ਅਤੇ ਕਿਸਾਨ ਪਾਣੀ ਯੂਜ਼ ਕਰ ਰਹੇ ਨੇ।
ਇਹ ਖਾਲ ਪਹਿਲਾਂ ਕੱਚਾ ਸੀ, ਕੱਚੇ ਤੋਂ ਬਾਅਦ ਨਹਿਰ ਦੇ ਮਹਿਕਮੇ ਨੇ ਉਪਰਾਲੇ ਕਰਕੇ ਇਸ ਨੂੰ ਪੱਕਾ ਕਰ ਦਿੱਤਾ। ਇਸ ਦੇ ਨਾਲ ਸਾਡੇ ਜਿਹੜੇ ਖੇਤ ਨੇ, ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਆ ਉਪਰਾਲੇ ਕੀਤੇ ਗਏ ਸੀਗੇ ਪਿਛਲੇ ਸਾਲ ਤੋਂ, ਜਿਹੜੀ ਮੇਰੀ ਸਬ ਡਿਵੀਜ਼ਨ ਦੇ ਵਿੱਚ ਜਿੰਨੀਆਂ ਨਹਿਰਾਂ ਹੈਗੀਆਂ ਉਹ ਕੱਚੀਆਂ ਤੋਂ ਪੱਕੀ ਕਰ ਦਿੱਤੀ ਗਈ, ਜਿਹਦੇ ਵਿੱਚ ਵੀ ਵੱਡੀਆਂ ਨਹਿਰਾਂ ਜਿਹੜੀਆਂ ਹੈਗੀਆਂ ਉਹਦੇ ਬੈੱਡ ਜਿਹੜੇ ਕੱਚੇ ਰੱਖੇ ਗਏ ਨੇ ਤਾਂ ਕਿ ਉਹ ਜ਼ਮੀਨੀ ਪਾਣੀ ਵੀ ਰਿਚਾਰਜ ਹੋ ਸਕੇ।
ਸਾਨੂੰ ਪਾਣੀ ਸਰਕਾਰ ਦੇ ਰਹੀ ਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਭਰਾਵਾਂ ਨੂੰ ਬੇਨਤੀ ਇਹੋ ਜੀ, ਸਾਰੇ ਆਪੋ ਆਪਣੇ ਖਾਲ ਪਾ ਕੇ ਐਂਡ ਤੱਕ ਪਾਣੀ ਖੜੋ ਜੀ, ਪਾਣੀ ਬਹੁਤ ਆਉਣ ਡਿਆ।
ਇੱਥੇ ਲੋਕ ਇਹ ਕਹਿ ਰਹੇ ਨੇ ਜੀ ਪੈਂਤੀ ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਝਾੜੂ ਵਾਲਾ ਬਟਨ ਦਬਾ ਦਿਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਕਾਂਗਰਸ ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ ਸਬਕ ਸਿਖਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਚਲੋ ਜੀ, ਮੈਂ ਚਲੋ। ਕਾਂਗਰਸ ਨੂੰ, ਅਕਾਲੀ ਦਲ ਨੂੰ ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਕਾਂਗਰਸ ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ ਸਬਕ ਸਿਖਾਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਬਾਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ, ਝਾੜੂ ਵਾਲਾ।
ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀ, ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਚਲੋ ਜੀ, ਬੈਠ ਚਲੋ। ਕਾਂਗਰਸ ਨੂੰ, ਅਕਾਲੀ ਦਲ ਨੂੰ, ਉਹ ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ। ਕਾਂਗਰਸ ਨੂੰ, ਅਕਾਲੀ ਦਲ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ ਸਬਕ ਸਿਖਾਓ ਚਾਸ ਵਾਲਿਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਸ ਵਾਲਿਓ, ਝਾੜੂ ਵਾਲਾ।
ਆਮ ਆਦਮੀ ਪਾਰਟੀ।
ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਝਾੜੂ ਵਾਲਾ, ਝਾੜੂ ਵਾਲਾ ਬਟਨ ਦਬਾਓ ਦਸ ਵਾਲਿਓ, ਝਾੜੂ ਵਾਲਾ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ। ਬੰਦਾ ਉਦੋਂ ਹੀ ਨੱਚਦਾ ਜਦੋਂ ਮਨ ਖੁਸ਼ ਹੋਵੇ, ਸੰਗਤ ਖੁਸ਼ ਹੈ। ਅੱਜ ਮੈਂ ਚਾਸਵਾਲ ਪਿੰਡ ਪਹੁੰਚਿਆ ਜੀ। ਇਹ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਟੌਹੜਾ ਹੈ ਜੀ ਤੇ ਬਲਾਕ ਸੰਮਤੀ ਜਿਹੜੀ ਹੈ ਚਾਸਵਾਲ ਹੈ। ਜ਼ਿਲ੍ਹਾ ਪ੍ਰੀਸ਼ਦ ਤੋਂ ਸਾਡੇ ਨਿਰਭੈ ਸਿੰਘ ਭੁੰਡਰ ਖੜੇ ਨੇ ਔਰ ਬਲਾਕ ਸੰਮਤੀ ਤੋਂ ਬੀਬੀ ਸਰਬਜੀਤ ਕੌਰ ਖੜੇ ਨੇ ਜੀ ਝਾੜੂ ਦੇ ਨਿਸ਼ਾਨ ਤੇ। ਅੱਜ ਤੁਸੀਂ ਦੇਖਿਆ ਬੀਬੀਆਂ ਕਿਵੇਂ ਭੰਗੜਾ ਪਾ ਰਹੀਆਂ ਨੇ। ਕਿਉਂ? ਛੇ ਸੌ ਯੂਨਿਟ ਬਿਜਲੀ ਮੁਫਤ ਹੈ, ਸਕੂਲ 'ਚ ਬੱਚਿਆਂ ਦੀ ਪੜ੍ਹਾਈ ਮੁਫਤ ਹੈ, ਦਸ ਲੱਖ ਦਾ ਬੀਮਾ, ਸਿਹਤ ਬੀਮਾ ਸ਼ੁਰੂ ਹੋ ਗਿਆ ਔਰ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਜੀ, ਪਿੰਡਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਗਲੀਆਂ ਨਾਲੀਆਂ ਸੜਕਾਂ ਬਣ ਰਹੀਆਂ ਨੇ ਜੀ। ਹੋਰ ਕੀ ਚਾਹੀਦਾ ਸੰਗਤ ਨੂੰ ਜੀ? ਇਸ ਕਰਕੇ ਸੰਗਤ ਖੁਸ਼ ਹੈ। ਇੱਕ ਤਰਫਾ ਮੁਕਾਬਲਾ ਹੈ ਜੀ, ਆਮ ਆਦਮੀ ਪਾਰਟੀ ਦੀ ਚਾਰੇ ਪਾਸੇ ਝਾੜੂ ਝਾੜੂ ਹੋਈ ਪਈ ਹੈ। ਔਰ ਇਹ ਜਿਹੜੀ ਇਲੈਕਸ਼ਨ ਹੈ ਨਾ ਜੀ, ਇਹ ਇਲੈਕਸ਼ਨ ਦੇ ਵਿੱਚ ਅਕਾਲੀ ਕਾਂਗਰਸੀਆਂ ਕੋਲੇ ਤਾਂ ਕੈਂਡੀਡੇਟ ਹੀ ਨਹੀਂ ਪੂਰੇ ਹੋਏ ਜੀ, ਉਹਨਾਂ ਨੇ ਬਾਕੀ ਦਾ ਕੀ ਕਰਨਾ ਜੀ। ਉਹ ਕਿਉਂ ਨਹੀਂ ਪੂਰੇ ਹੋਏ? ਕਿਉਂਕਿ ਇਸ ਕਰਕੇ ਨਹੀਂ ਪੂਰੇ ਹੋਏ ਕਿਉਂਕਿ ਉਹਨਾਂ ਦੀ ਨੀਤੀ ਜਿਹੜੀ ਰਹੀ ਹੈ ਜਦੋਂ ਸਰਕਾਰਾਂ ਦੇ ਵਿੱਚ ਸੀਗੇ ਉਦੋਂ ਲੋਕਾਂ ਦਾ ਮਨ ਨਹੀਂ ਜਿੱਤ ਸਕੇ, ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਪਾਵਰਲੈਸ ਕਰਤਾ, ਪਾਵਰ ਤੋਂ ਬਾਹਰ ਕਰਤਾ, ਉਹਨਾਂ ਨੂੰ ਸੱਤਾ ਤੋਂ ਬਾਹਰ ਕਰਤਾ। ਅੱਜ ਭਗਵੰਤ ਮਾਨ ਸਰਕਾਰ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਉਹ ਕਾਬਲੇ ਤਾਰੀਫ ਹੈ ਜੀ। ਵੱਡੇ ਫਰਕ ਨਾਲ ਇਹ ਚਾਸਵਾਲ ਬਲਾਕ ਸੰਮਤੀ ਤੇ ਟੌਹੜਾ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਉਹ ਵੱਡੇ ਫਰਕ ਨਾਲ ਜਿੱਤਾਂਗੇ ਜੀ। ਦੇਖੋ, ਤਿੰਨ ਸੌ ਅਠਾਈ ਸਰੂਪ ਗੁੰਮਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦੁਖਾਂਤ ਹੈ ਜੀ। ਭਾਈ ਬਲਦੇਵ ਸਿੰਘ ਵਡਾਲਾ ਲੰਮੇ ਸਮੇਂ ਤੋਂ ਦਰਬਾਰ ਸਾਹਿਬ, ਤਖਤ ਸਾਹਿਬ ਤੇ ਧਰਨਾ ਵੀ ਲਾਈ ਬੈਠੇ ਆ ਜੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਵੇਂ ਗੁੰਮ ਹੋਏ ਉਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਕੱਲ ਫਾਈਨਲੀ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਪੀਕਰ ਪੰਜਾਬ ਵਿਧਾਨ ਸਭਾ, ਕਿਉਂਕਿ ਗੁਰਸਿੱਖ ਨੇ, ਗੁਰੂ ਨੂੰ ਅਸੀਂ ਸਾਰੇ ਹੀ ਮੰਨਦੇ ਹਾਂ, ਤੇ ਉਹਨਾਂ ਨੇ ਨਾਲ ਹੋ ਕੇ ਐਫ ਆਈ ਆਰ ਕਰਵਾਈ ਹੈ ਜੀ।
ਔਰ ਇਹਦੇ ਉੱਪਰ ਹੁਣ ਕਾਰਵਾਈ ਹੋਏਗੀ, ਜਿਹੜੀ ਵੀ ਦੋਸ਼ੀ ਨੇ ਜਾਂ ਜਿਹੜੀ ਵੀ ਇਹਦੀ ਤਹਿਕੀਕਾਤ ਦੇ ਵਿੱਚ ਕਿਤੇ ਗਲਤੀ ਪਾਈ ਗਈ, ਕਿਉਂਕਿ ਗੁਰੂ ਸਾਹਿਬ ਦੇ ਪੁਰਾਤਨ ਸਰੂਪ ਗੁੰਮ ਹੋਣਾ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਹੈ। ਔਰ ਅਫਸੋਸ ਇਸ ਗੱਲ ਦਾ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਜਾਂ ਦਸ ਸਾਲਾਂ ਤੋਂ ਜਦੋਂ ਦੀ ਇਹ ਘਟਨਾ ਹੋਈ ਹੈ, ਉਦੋਂ ਦਾ ਕਿਸੇ ਸਰਕਾਰ ਨੇ ਪੱਲਾ ਹੀ ਨਹੀਂ ਫੜਿਆ ਜੀ। ਔਰ ਸੰਗਤ ਦੇ ਮਨ ਵਲੂੰਧਰੇ ਗਏ ਸੀਗੇ। ਸੰਗਤ ਦੀ ਇਹ ਮੰਗ ਸੀਗੀ ਕਿ ਇਹ ਜਿਹੜੇ ਸਰੂਪ ਗੁੰਮ ਹੋਏ ਨੇ, ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੋਵੇ ਔਰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਦੁੱਧ ਦਾ ਦੁੱਧ ਪਾਣੀ ਕਰਕੇ ਛੱਡੂਗੀ ਜੀ ਆਮ ਆਦਮੀ ਪਾਰਟੀ।
ਪਿਛਲੀਆਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ?
ਉਦੋਂ ਕਾਂਗਰਸ ਵੀ ਕਾਂਗਰਸ ਵੀ ਚੁੱਪ ਰਹੀ ਉਸ ਟਾਈਮ ਆਪਦੇ ਰਾਜ।
ਕਾਂਗਰਸ ਵੀ ਚੁੱਪ ਰਹੀ ਹੈ, ਅਕਾਲੀ ਦਲ ਵੀ ਚੁੱਪ ਰਿਹਾ ਜੀ। ਹੁਣ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਅਕਾਲ ਤਖਤ ਤੇ ਜਾ ਕੇ ਅਕਾਲੀ ਦਲ ਦੇ ਲੀਡਰਾਂ ਨੇ ਆਪ ਮੰਨਿਆ ਇਹ ਗੱਲ ਕਿ ਹਾਂ, ਸਾਡੀਆਂ ਗਲਤੀਆਂ ਨੇ, ਸਾਡੀਆਂ ਸਾਡੇ ਤੋਂ ਗੁਸਤਾਖੀ ਹੋਈ ਹੈ। ਜਿਸ ਤੋਂ ਵੱਡਾ ਹੋਰ ਸਬੂਤ ਕੀ ਚਾਹੀਦਾ?
ਕੀ ਫਿਰ ਫਿਰ ਉਹਨਾਂ ਨੂੰ ਵੀ
ਜਿਹੜੇ ਆਪਣੀ ਪਾਵਰ ਲਈ, ਜਿਹੜੇ ਕੁਰਸੀ ਹਥਿਆਉਣ ਲਈ ਅਗਰ ਗੁਰੂ ਸਾਹਿਬ ਦੀ ਇੱਜ਼ਤ ਦਾਅ ਤੇ ਲਾ ਸਕਦੇ ਆ ਜੀ, ਆਪਾਂ ਉਹਨਾਂ ਤੇ ਕੀ ਭਰੋਸਾ ਕਰ ਸਕਦੇ ਹਾਂ? ਜਿਸ ਕਰਕੇ ਮੈਂ ਪੰਜਾਬ ਦੀ ਸੰਗਤ ਨੂੰ ਬੇਨਤੀ ਕਰਦਾ, ਨਾਭਾ ਹਲਕੇ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਅਕਾਲੀ ਦਲ ਕਾਂਗਰਸ ਤੇ ਭਰੋਸਾ ਨਾ ਕਰੋ, ਇਹ ਆਪਸ ਦੇ ਵਿੱਚ ਰਲੇ ਹੋਏ ਆ। ਨਵਜੋਤ ਸਿੰਘ ਸਿੱਧੂ ਹੋਰਾਂ ਦੀ ਵਾਈਫ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਘਰ ਵਾਲੇ ਨਵਜੋਤ ਸਿੰਘ ਸਿੱਧੂ ਤਾਂ ਆਉਣਗੇ ਕਾਂਗਰਸ ਪਾਰਟੀ ਜੇ ਇਹਨਾਂ ਨੂੰ ਸੀਐਮ ਦਾ ਫੇਸ ਬਣਾਓਗੇ, ਮੁੱਖ ਮੰਤਰੀ ਦਾ ਚਿਹਰਾ ਬਣਾਓਗੇ। ਪਰ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਲਈ ਪੰਜ ਸੌ ਕਰੋੜ ਦੀ ਬੋਲੀ ਲੱਗਦੀ ਹੈ ਜੀ, ਸਾਡੇ ਕੋਲ ਤਾਂ ਹੈ ਨਹੀਂ। ਔਰ ਪਿਛਲੇ ਜਿਹੜੇ ਕਾਂਗਰਸ ਦੇ ਬਣਦੇ ਰਹੇ, ਉਹਨਾਂ ਤੇ ਵੀ ਸਵਾਲੀਆ ਨਿਸ਼ਾਨ ਉਹਨਾਂ ਨੇ ਖੜਾ ਕੀਤਾ ਜੀ। ਤਾਂ ਇੱਥੋਂ ਪਤਾ ਲੱਗਦਾ ਕਿ ਇਹ ਤਾਂ ਕੁਰਸੀ ਲਈ ਲੜ ਰਹੇ ਨੇ ਜੀ, ਇਹ ਤਾਂ ਪੰਜ ਸੌ ਕਰੋੜ ਮੁੱਖ ਮੰਤਰੀ ਦੀ ਕੁਰਸੀ ਦੀ ਬੋਲੀ ਲਾਈ ਬੈਠੇ ਨੇ ਜੀ। ਇਹਨਾਂ ਨੂੰ ਲੋਕਾਂ ਤੋਂ ਕੀ ਲੈਣਾ ਜੀ? ਇਹ ਤਾਂ ਆਪਣੀ ਕੁਰਸੀ ਵਾਸਤੇ ਲੜ ਰਹੇ ਨੇ ਜੀ। ਔਰ ਹੁਣ ਉਤੋਂ ਬੈਕਅਪ ਹੋ ਜਾਣਾ, ਉਤੋਂ ਮੁੱਕਰ ਜਾਣਾ, ਇਹ ਹੋਰ ਵੀ ਸਵਾਲੀਆ ਨਿਸ਼ਾਨ ਖੜੇ ਕਰਦਾ। ਉੱਪਰੋਂ ਕਿਹਾ ਹੋਣਾ ਹਾਈ ਕਮਾਂਡ ਨੇ ਵੀ ਤੁਸੀਂ ਇਹ ਕੀ ਕਹਿਤਾ ਜੀ, ਇਹਨਾਂ ਦਾ ਕਾਂਗਰਸ ਦਾ ਬਹੁਤ ਜਿਹੜਾ ਜੀ ਗ੍ਰਾਫ ਥੱਲੇ ਚਲੇ ਜਾਣਾ। ਦੂਜੇ ਪਾਸੇ ਇਹ ਬੋਲੀ ਦਾ ਜਿਹੜਾ ਰੇਟ ਨਵਾਂ ਕੱਟਤਾ ਇਹਨਾਂ ਨੇ ਪੰਜ ਸੌ ਕਰੋੜ ਰੁਪਈਆ ਮੁੱਖ ਮੰਤਰੀ ਦੀ ਕੁਰਸੀ ਦਾ, ਇਹਦਾ ਮਤਲਬ ਫਿਰ ਐਮਐਲਏ ਦੀਆਂ ਟਿਕਟਾਂ ਵੀ ਇਹ ਵੇਚਦੇ ਨੇ ਜੀ, ਐਮਪੀ ਦੀਆਂ ਟਿਕਟਾਂ ਵੀ ਵੇਚਦੇ ਨੇ, ਫਿਰ ਮੰਤਰੀ ਵੀ ਪੈਸੇ ਲੈ ਕੇ ਬਣਾਉਂਦੇ ਨੇ। ਇਹਦਾ ਮਤਲਬ ਤਾਂ ਫਿਰ ਇਹ ਹੋ ਗਿਆ ਨਾ ਵੀ ਕਾਂਗਰਸ ਤੇ ਅਕਾਲੀ ਦਲ ਇਹ ਤਾਂ ਫਿਰ ਸਾਰਾ ਕੁਝ ਹੀ ਫਿਰ ਫਿਕਸ ਹੁੰਦਾ ਜੀ ਕੰਮ, ਰੇਟ ਫਿਕਸ ਨੇ ਇਹਨਾਂ ਦਾ। ਇਹਨਾਂ ਨੇ ਤਾਂ ਫਿਰ ਰਾਜਨੀਤੀ ਇੱਕ ਨਾ ਰਾਜਨੀਤੀ ਦਾ ਇੱਕ ਪੂਰਾ ਉਹ ਮੈਨਿਊ ਬਣਾਤਾ ਜੀ ਇਹਨਾਂ ਨੇ ਤਾਂ।
ਫਿਰ ਕਰਪਸ਼ਨ ਵੀ ਤਾਂ ਹੀ ਕਰਪਸ਼ਨ ਵੀ ਤਾਂ ਹੀ ਕਰਦੇ ਨੇ ਪੈਸੇ ਦੇ ਕੇ।
ਤਾਂ ਹੀ ਪੈਸੇ ਪੂਰੇ ਤਾਂ ਹੀ ਕਰਦੇ ਨੇ ਜੀ। ਜੇ ਬੰਦਾ ਜਿਹੜਾ ਪੈਸੇ ਦੇ ਕੇ ਚੀਫ ਮਿਨਿਸਟਰ ਬਣੂਗਾ, ਕੀ ਆਪਣੇ ਪੈਸੇ ਨਹੀਂ ਪੂਰੇ ਕਰੂਗਾ ਜੀ? ਮੈਨੂੰ ਦੱਸੋ ਪੰਜ ਸੌ ਕਰੋੜ ਕਿਹਦੇ ਕੋਲੇ ਆ ਜੀ? ਪੰਜ ਸੌ ਕਰੋੜ ਕਿਹਦੇ ਕੋਲੇ ਆ ਜੀ? ਹੁਣ ਚੰਨੀ ਦੇ ਵੀ ਸ਼ਾਇਦ ਸਵਾਲੀਆ ਨਿਸ਼ਾਨ ਕੋਈ ਆਇਆ ਵੀ ਸਾਢੇ ਤਿੰਨ ਸੌ ਕਰੋੜ ਦੇ ਕੇ ਲੱਗੇ ਜਦੋਂ ਬਣੇ ਸੀਗੇ। ਇਹ ਸੁਨੀਲ ਜਾਖੜ ਨੇ ਵੀ ਇਹ ਗੱਲ ਕਹੀ ਹੈ।
ਸੁਨੀਲ ਜਾਖੜ ਨੇ ਵੀ ਇਸ।
ਸੋ ਇਹ ਵੱਡੇ ਸਵਾਲੀਆ ਨਿਸ਼ਾਨ ਜਿਹੜੇ ਨੇ ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਦੇ ਆ। ਅਕਾਲੀ ਦਲ ਜਿਹੜਾ ਬੈਕਫੁੱਟ ਤੇ ਹੈ ਜੀ, ਉਹਨਾਂ ਕੋਲੇ ਉਹ ਬੇਅਦਬੀ ਦਾ ਸਰੂਪਾਂ ਦੀ ਆਪਾਂ ਗੱਲ ਕਰਕੇ ਹਟੇ ਆ, ਇਹ ਸਾਰਾ ਇਹਨਾਂ ਦੀਆਂ ਜਿਹੜੀਆਂ ਨੇ ਇਹ ਨਲਾਇਕੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵਾਅਦਾ ਵੀ ਕੀਤਾ ਸੀ, ਅਸੀਂ ਵੀ ਕੀਤਾ ਸੀਗਾ ਕਿ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਉਹ ਸਮਾਂ ਆ ਗਿਆ ਕਿ ਬੇਅਦਬੀ ਦੇ ਦੋਸ਼ੀ ਔਰ ਗੁਟਕਾ ਸਾਹਿਬ ਜਿਹੜੇ ਗੁੰਮ ਹੋਏ ਸੀਗੇ, ਜਿਹੜੇ ਲਾਪਤਾ ਨੇ ਹੁਣ ਤੱਕ, ਉਹਦੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਸਜ਼ਾ ਮਿਲਣ ਦਾ ਸਮਾਂ ਆ ਗਿਆ ਜੀ।
ਬਹੁਤ ਵਧੀਆ ਲੱਗ ਰਿਹਾ। ਅਸੀਂ ਗਰੀਬ ਬੰਦੇ ਆ, ਦਿਹਾੜੀ ਕਰਨ ਵਾਲੇ ਆ। ਅਸੀਂ ਆਮ ਪਾਰਟੀ ਦੇ ਨਾਲ ਜੁੜੇ ਹੋਏ ਆ, ਸਾਨੂੰ ਬਹੁਤ ਚੰਗਾ ਲੱਗਦਾ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ?
ਅਸੀਂ ਬਹੁਤ ਵਧੀਆ ਮਿਲ ਰਿਹਾ ਸਾਰੇ, ਅਸੀਂ ਜਿੱਤ ਗਈ ਸਾਡਾ।
ਬਹੁਤ ਵਧੀਆ ਉਤਸ਼ਾਹ ਲੋਕਾਂ ਦੇ ਵਿੱਚ। ਸਾਢੇ ਤਿੰਨ ਸਾਲ 'ਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਛੇ ਸੌ ਯੂਨਿਟ ਬਿਜਲੀ, ਕਿਸੇ ਨੂੰ ਘਰਾਂ ਦਾ ਬਿੱਲ ਨਹੀਂ ਆਉਂਦਾ, ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ।
ਖੇਤਾਂ ਦੇ ਵਿੱਚ ਬਿਜਲੀ ਫ੍ਰੀ ਆਉਂਦੀ ਹੈ ਤੇ ਦਿਨੇ ਆਉਂਦੀ ਹੈ। ਮੇਨ ਗੱਲ ਤਾਂ ਇਹ ਬਹੁਤ ਵੱਡੀ ਗੱਲ ਆ ਵੀ ਦਿਨੇ ਆਉਂਦੀ ਹੈ। ਤੇ ਸੂਇਆਂ ਦਾ, ਨਹਿਰਾਂ ਦਾ ਪਾਣੀ ਤਾਂ ਅਸੀਂ ਵਾਅਦਾ ਕੀਤਾ ਨਹੀਂ ਸੀ ਸੀਐਮ ਸਾਹਿਬ ਨੇ, ਉਹ ਵੀ ਪੂਰਾ ਕਰਤਾ। ਸਕੂਲਾਂ ਦੀ ਨਿਹਾਰ ਬਦਲਦੀ ਸਾਡੇ ਭਾਦਸੋਂ ਦੇ ਵਿੱਚ ਹੀ ਲਾ ਲਓ, ਗਿਆਰਾਂ ਕਰੋੜ ਰੁਪਏ ਦੀ ਲਾਗਤ ਨਾਲ ਬਹੁਤ ਵਧੀਆ ਸਕੂਲ ਬਣ ਰਿਹਾ। ਆਲੇ ਦੁਆਲੇ ਤਕਰੀਬਨ ਨੇੜੇ ਤੇੜੇ ਵੀਹ ਤੀਹ ਕਿਲੋਮੀਟਰ ਦੇ ਵਿੱਚ ਪਹਿਲਾਂ ਹੈ ਨਹੀਂ ਸੀ। ਇਹ ਬਹੁਤ ਵੱਡਾ ਸਰਕਾਰ ਦਾ ਉਪਰਾਲਾ, ਬਹੁਤ ਵਧੀਆ ਲੋਕਾਂ ਦਾ ਹੰਗਾਰਾ ਤੇ ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਜਿੱਤੂਗੀ।
ਹੁਣ ਪ੍ਰਚਾਰ ਜੀ ਪੂਰਾ ਧੂਮ-ਧਾਮ ਨਾਲ ਚੱਲ ਰਿਹਾ ਹੈ ਤੇ ਜਿੱਦਾਂ ਐਮਐਲਏ ਸਾਹਿਬ ਨੇ ਵੀ ਦੱਸਿਆ ਹੈ ਕਿ ਕਾਂਗਰਸ ਤੇ ਅਕਾਲੀ ਦਲ, ਉਹਨਾਂ ਕੋਲੇ ਪਹਿਲਾਂ ਸੀਗਾ ਵੀ ਇਹ ਕਾਗਜ਼ ਰਿਜੈਕਟ ਕਰਨਗੇ ਜੀ, ਇਹ ਸਾਨੂੰ ਕਾਗਜ਼ ਨਹੀਂ ਭਰਨ ਦਿੰਦੇ, ਤੇ ਇਦਾਂ ਹੀ ਹੁਣ ਉਹ ਤਿਆਰੀ ਕਰ ਰਹੇ ਨੇ ਵੀ ਜਿੱਦਾਂ ਇਲੈਕਸ਼ਨ ਦਾ ਜਿਹੜਾ ਰਿਜ਼ਲਟ ਆ ਉਹ ਆ ਗਿਆ ਵੀ ਫੇਰ ਅਸੀਂ ਕੀ ਬਲੇਮ ਲਾਉਣਾ ਹੈ, ਕਿਉਂਕਿ ਉਹਨਾਂ ਦੇ ਹਾਲਾਤ ਨੇ ਜਿਹੜੇ ਉਹ ਸਭ ਨੂੰ ਪਤਾ ਹੈ। ਪਿੰਡਾਂ 'ਚ ਜਾਂਦੇ ਹਾਂ ਤਾਂ ਤੁਸੀਂ ਦੇਖਿਆ ਹੀ ਹੈ, ਲੋਕ ਨੱਚ ਨੱਚ ਕੇ ਐਮਐਲਏ ਸਾਹਿਬ ਦਾ ਸਵਾਗਤ ਕਰਦੇ ਨੇ, ਧੰਨਵਾਦ ਕਰਦੇ ਨੇ, ਕਿਉਂਕਿ ਸਾਡੇ ਐਮਐਲਏ ਸਾਹਿਬ ਦੀ ਜਿਹੜੀ ਸੋਚ ਹੈ ਉਹ ਬਹੁਤ ਵੱਡੀ ਉੱਚੀ ਸੋਚ ਹੈ। ਉਹਦੇ ਨਾਲ ਅਕਾਲੀ ਕਾਂਗਰਸ 'ਚ ਮਤਲਬ ਨੇੜੇ ਤੇੜੇ ਵੀ ਨਹੀਂ ਆਉਣੇ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ।
ਜੀ ਪਾਰਟੀ ਜੋ ਇਲੈਕਸ਼ਨ ਲੜ ਰਹੀ ਹੈ ਅੱਗੇ ਆਪਣੇ ਵਿਕਾਸ ਦੇ ਸਿਰ ਤੇ ਲੜ ਰਹੀ ਹੈ ਜੀ। ਜੇ ਕੰਮ ਕੀਤੇ ਨੇ ਤਾਂ ਵੋਟ ਮੰਗ ਰਹੀ ਹੈ ਜੀ। ਕੰਮ ਦੇ ਨਾਲ ਹੀ ਵੋਟ ਦੇ ਦੇ ਰਹੀ ਹੈ ਪਬਲਿਕ। ਵਿਕਾਸ ਦੇ ਕੰਮ ਬਹੁਤ ਵਧੀਆ ਹੋਏ ਨੇ ਜੀ। ਖੇਤਾਂ ਤੱਕ ਪਾਣੀ ਪਹੁੰਚਿਆ ਹੈ, ਬਿਜਲੀ ਫ੍ਰੀ ਹੈ, ਘਰਾਂ ਦੀ ਬਿਜਲੀ ਫ੍ਰੀ ਹੈ।